ਜਿਹੜਾ ਦਿਹਾੜਾ ਹੈ, ਪ੍ਰਕਾਸ਼ ਪੁਰਬ ਹੈ, ਉਸ ਨੂੰ ਬੜੀ ਸ਼ਰਧਾ ਤੇ ਪਿਆਰ ਦੇ ਨਾਲ ਪਿੰਡ ਬਿਲਾਸਪੁਰ, ਦੱਸਿਆ ਜਾ ਰਿਹਾ ਕਿ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਬੇਅੰਤ ਸਿੰਘ ਦਾ ਇਹ ਉਹ ਪਿੰਡ ਹੈ ਜਿੱਥੇ ਉਹਨਾਂ ਦਾ ਬਚਪਨ ਬੀਤਿਆ ਹੈ ਔਰ ਉਸੇ ਪਿੰਡ ਦੇ ਵਿੱਚ POSU-NAMA YouTube channel ਦੀ ਟੀਮ ਜਿਹੜੀ ਹੈ ਇਸ ਪੂਰੀ ਪੂਰੇ ਨਗਰ ਕੀਰਤਨ ਜੋ ਕਿ ਸਵੇਰ ਤੋਂ ਆਰੰਭ ਹੋਏ ਨੇ, ਹੁਣ ਅੱਗੇ ਅਗਲੇ ਪਿੰਡਾਂ ਵਿੱਚ ਵਧਦੇ ਹੋਏ। POSU-NAMA YouTube channel ਤੇ ਇਸ ਸਮੇਂ ਤੁਸੀਂ ਸਾਰੀ ਇਸ ਸਥਿਤੀ ਨੂੰ ਦੇਖ ਰਹੇ ਹੋ, ਕਿਸ ਤਰ੍ਹਾਂ ਨਗਰ ਕੀਰਤਨ ਦੇ ਵਿੱਚ ਸੰਗਤਾਂ ਵੱਲੋਂ ਬੜੇ ਪਿਆਰ, ਉਤਸ਼ਾਹ ਤੇ ਸ਼ਰਧਾ ਦੇ ਨਾਲ ਜਿਹੜਾ ਹੈ ਨਗਰ ਕੀਰਤਨ ਉਹ ਆਰੰਭ ਕੀਤਾ ਹੋਇਆ ਹੈ ਔਰ ਇਹ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਹੁੰਦਾ ਹੋਇਆ ਸਮਾਪਤੀ ਕਰੇਗਾ ਜੀ। ਔਰ ਦੱਸਦੇ ਹਾਂ ਕਿ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪੂਰੇ ਸੰਸਾਰ ਦੇ ਵਿੱਚ ਅੱਜ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ। ਸੋ ਇਹ ਦੇਖੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਰੂਪ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਔਰ ਨੌਜਵਾਨਾਂ ਦੇ ਵੱਲੋਂ ਬੜੀ ਸ਼ਰਧਾ ਤੇ ਬੜੇ ਪਿਆਰ ਦੇ ਨਾਲ ਸਤਿਗੁਰੂ ਰਵਿਦਾਸ ਜੀ ਦੇ ਸਰੂਪ ਦੇ ਦੇਖੋ ਕਿਸ ਤਰ੍ਹਾਂ ਮੂਵਮੈਂਟ ਹੋ ਰਹੀ ਹੈ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਇਹ ਸਾਰਾ ਹੀ ਜਿਹੜਾ ਜਨਮ ਦਿਹਾੜਾ ਹੈ, ਪ੍ਰਕਾਸ਼ ਪੁਰਬ ਹੈ, ਉਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਬੈਕ ਤੋਂ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਦਿਖਾਈਆਂ ਜਾਣ। ਔਰ ਕਾਫੀ ਲੰਬਾ ਕਾਫੀ ਲੰਬਾ ਏਰੀਆ ਹੈ ਔਰ ਜਿੱਥੇ ਕਿ ਇਸ ਸਮੇਂ ਜਿਹੜੀ ਸੰਗਤ ਹੈ, ਪੰਜ ਪਿਆਰੇ ਖਾਲਸਾ ਜੀ ਸਜੇ ਹੋਏ ਨੇ ਔਰ ਬੱਚਿਆਂ ਦੇ ਵੱਲੋਂ ਬੜੀ ਸ਼ਰਧਾ ਤੇ ਬੜੇ ਪ੍ਰੇਮ ਦੇ ਨਾਲ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਵਿੱਚ ਆਪਣਾ ਜਿਹੜੀ ਸ਼ਿਰਕਤ ਕਰ ਰਹੇ ਨੇ। ਔਰ ਸੇਵਾ ਦੇ ਤੌਰ ਤੇ ਤੁਸੀਂ ਦੇਖੋ ਕਿੰਨੀ ਲੰਬੀ ਲਾਈਨ ਹੈ। ਸਿੰਘ ਸਾਹਿਬ ਸਾਡੇ ਖਾਲਸਾ ਸਜੇ ਹੋਏ ਨੇ, ਪੰਜ ਪਿਆਰੇ ਸਜੇ ਹੋਏ ਨੇ, ਪਿੱਛੇ ਸਤਿਗੁਰੂ ਰਵਿਦਾਸ ਮਹਾਰਾਜ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਔਰ ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ। ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਪੂਰੇ ਸੰਸਾਰ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਪ੍ਰਕਾਸ਼ ਪੁਰਬ ਜਿਹੜਾ ਹੈ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਦੇ ਨਾਲ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਬਿਲਾਸਪੁਰ ਪਿੰਡ ਹੈ, ਬਿਲਾਸਪੁਰ ਡਿਸਟ੍ਰਿਕਟ ਲੁਧਿਆਣੇ ਦਾ ਪਿੰਡ ਹੈ। ਦੱਸਿਆ ਜਾ ਰਿਹਾ ਕਿ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦਾ ਇਹ ਪਿੰਡ ਹੈ, ਜਿਹੜਾ ਪਿਛੋਕੜ ਉਹਨਾਂ ਦਾ ਇਹੀ ਹੈ। ਲੇਕਿਨ ਅੱਜ ਸ਼ਰਧਾ ਦੇਖੋ ਭੈਣਾਂ ਵਿੱਚ, ਵੀਰਾਂ ਵਿੱਚ, ਬੱਚਿਆਂ ਦੇ ਵਿੱਚ ਇੱਕ ਅਜੀਬ ਤਰ੍ਹਾਂ ਦੀ ਸ਼ਰਧਾ ਹੈ। ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਸਤਿਗੁਰੂ ਰਵਿਦਾਸ ਜੀ ਦਾ ਇਸ ਸਮੇਂ ਪਿੰਡ ਦੇ ਪਿੰਡ ਬਿਲਾਸਪੁਰ ਦੇ ਵਿੱਚ, ਆਲੇ ਦੁਆਲੇ ਪਿੰਡਾਂ ਦੇ ਵਿੱਚ ਜਾ ਰਿਹਾ। ਕਿੱਥੇ?
ਇਹੀ ਨਗਰ ਚ ਜੀ, ਇਹੀ ਨਗਰ ਚ ਜੀ, ਇਸੇ ਨਗਰ ਚ ਜੀ।
ਇਸੇ ਨਗਰ 'ਚ। ਇਹ ਕਿੰਨੇ ਵਜੇ ਸ਼ੁਰੂ ਕੀਤਾ ਸੀਗਾ?
ਇਹ ਅਸੀਂ ਤਕਰੀਬਨ ਦਸ ਵਜੇ ਸ਼ੁਰੂ ਕੀਤਾ ਜੀ ਇਹ।
ਅੱਛਾ, ਸਮਾਪਤੀ ਕਿੰਨੇ ਵਜੇ ਹੈ?
ਸਮਾਪਤੀ ਹੋ ਗਈ ਛੇ ਵਜੇ ਸ਼ਾਮ ਨੂੰ ਜੀ।
ਅੱਛਾ ਵੀਰ ਜੀ, ਕੀ ਨਾਮ ਕੀ ਤੁਹਾਡਾ?
ਸਰਦਾਰ ਕੁਲਵਿੰਦਰ ਸਿੰਘ ਜੀ ਜੀ
ਕੁਲਵਿੰਦਰ ਸਿੰਘ ਜੀ, ਹਰ ਸਾਲ ਹੀ ਸਤਿਗੁਰੂ ਰਵਿਦਾਸ ਜੀ ਦਾ ਜਨਮ
ਹਾਂਜੀ, ਛੇ ਸੌ ਹਾਂਜੀ ਛੇ ਸੌ ਸੰਤਾਲੀਵਾਂ ਜਨਮ ਹਰੇਕ ਸਾਲ ਮਨਾਉਂਦੇ ਆ ਜੀ।
ਜੀ, ਔਰ ਇਹ ਇਸੇ ਪਿੰਡ ਦੇ ਵਿੱਚ ਹੀ ਚੱਕਰ ਲਗਾ ਕੇ ਸਮਾਪਤੀ ਪਿੰਡ ਹੀ ਕਰੇਗਾ।
ਜੀ ਸਰ, ਇਸੀ ਇਸੇ ਨਗਰ ਸਮਾਪਤੀ ਕਰੇਗਾ ਜੀ।
ਸੰਗਤ ਵਾਸਤੇ ਲੰਗਰ ਪਾਣੀ ਦਾ ਇੰਤਜ਼ਾਮ ਕਿੱਥੇ?
ਬਹੁਤ ਥਾਂ ਥਾਂ ਤੇ ਲੱਗੇ ਹੋਏ ਨੇ ਜੀ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।
ਜੀ ਹਾਂਜੀ,
ਔਰ ਸੰਗਤ ਦੇ ਵਿੱਚ ਕਿਸ ਤਰ੍ਹਾਂ ਦਾ ਪਿਆਰ ਹੈ
ਬਹੁਤ ਜ਼ਿਆਦਾ ਵਧੀਆ ਜੀ। ਸਾਡੀ ਸੰਗਤ ਆ ਦੇਖੋ ਬਹੁਤ ਬਹੁਤ ਚੜ੍ਹ ਕੇ ਕਰ ਰਹੇ ਨੇ, ਯੋਗਦਾਨ ਪਾ ਰਹੀ ਹੈ ਜੀ।
ਜੀ?
ਔਰ ਅਸੀਂ ਪ੍ਰਭਾਤ ਫੇਰੀਆਂ ਵੀ ਕਰੀਆਂ, ਸਾਡੇ ਅੱਜ ਦੀ ਪਹਿਲਾਂ ਸੰਗਤ ਜੁੜੀ ਹੋਈ ਸੀ।
ਅੱਛਾ ਜੀ।
ਅਸੀਂ ਪੰਦਰਾਂ ਦਿਨ ਪ੍ਰਭਾਤ ਫੇਰੀਆਂ ਵੀ ਕੀਤੀਆਂ ਨੇ, ਹੁਣ ਸਾਡੀ ਸੰਗਤ ਆ ਸਾਰੀ।
ਜਿਹੜੀਆਂ ਪ੍ਰਭਾਤ ਫੇਰੀਆਂ ਉਹ ਇਸ ਪਿੰਡਾਂ ਦੇ ਅਲੱਗ-ਅਲੱਗ ਪਿੰਡਾਂ 'ਚ ਜਾਇਆ ਕਰ?
ਹਾਂਜੀ ਹਾਂਜੀ, ਜਹਾਂਗੀਰ ਤੇ ਬਿਲਾਸਪੁਰ ਅਸੀਂ ਦੋ ਪਿੰਡਾਂ 'ਚ ਪ੍ਰਭਾਤ ਫੇਰੀਆਂ ਕਰਦੇ ਸੀਗੇ ਜੀ। ਸਾਡਾ ਬਹੁਤ ਹੀ ਸੰਗਤ ਨੇ ਸਹਿਯੋਗ ਦਿੱਤਾ ਜੀ ਔਰ ਸਾਡੀ ਸੰਗਤ ਜਿਹੜੀ ਰਵਿਦਾਸ ਗੁਰੂ ਸੰਤ ਬਹੁਤ ਵਧੀਆ ਸਾਡੀ ਉਹ ਚੱਲ ਰਿਹਾ ਜੀ।
ਜੀ ਬਿਲਕੁਲ ਜੀ ਬਿਲਕੁਲ, ਮੇਰੇ ਵੀਰ ਨੇ ਸਾਰਾ ਕੁਝ ਕਲੀਅਰ ਦੱਸ ਦਿੱਤਾ ਹੈ ਔਰ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਭੈਣ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਮਾਤਾ ਜੀ, ਕੀ ਨਾਮ ਹੈ?
ਚਰਨਜੀਤ।
ਇਹ ਹਰ ਸਾਲ ਹੀ, ਹਰ ਸਾਲ ਹੀ, ਹਰ ਸਾਲ ਹੀ।
ਹਾਂ ਹਾਂ ਹਾਂ, ਹਰ ਸਾਲ। ਹਾਂ।
ਸੋ ਇਹ ਭੈਣਾਂ ਦੇਖੋ ਕਿੰਨੀ ਸ਼ਰਧਾ ਤੇ ਪਿਆਰ ਦੇ ਨਾਲ ਇਹ ਇਸ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਪ੍ਰਕਾਸ਼ ਪੁਰਬ ਤੇ ਇਹ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਨਗਰ ਕੀਰਤਨ ਦੇ ਵਿੱਚ ਮੇਰੀਆਂ ਭੈਣਾਂ ਵੱਲੋਂ ਸ਼ਿਰਕਤ ਕੀਤੀ ਹੋਈ ਹੈ। ਔਰ ਦੋਸਤੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸਤਕਾਰ ਹੈ, ਇੱਜ਼ਤ ਹੈ। ਸਤਿਗੁਰ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਅੱਜ ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਉਹ ਪੂਰੇ ਸੰਸਾਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ, ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਔਰ ਦੇਖੋ ਕਿੰਨੇ ਪਿਆਰ ਦੇ ਨਾਲ, ਸਤਕਾਰ ਦੇ ਨਾਲ ਜੋ ਇੱਜ਼ਤ ਸਨਮਾਨ ਮਿਲ ਰਿਹਾ ਉਹ ਦੇਖੇ ਹੀ ਬਣ ਰਿਹਾ। ਆਜੋ ਅੱਗੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਨਿਰਮਲ ਸਿੰਘ ਆ ਜੀ ਮੇਰਾ ਨਾਮ।
ਅੱਜ ਬਿਲਾਸਪੁਰ ਦੇ ਵਿੱਚ ਸਤਿਗੁਰ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਪਿਆਰ ਨਾਲ ਸਾਰਾ ਕੁਝ ਦੇਖਿਆ। ਇਹ ਕਿੰਨੇ ਸਾਲਾਂ ਤੋਂ ਮਤਲਬ ਨਗਰ ਕੀਰਤਨ ਸਤ ਸਤਿਗੁਰ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ?
ਇਹ ਜੀ ਅਸੀਂ ਸਾਡੇ ਜਨਮ ਤੋਂ ਪਹਿਲਾਂ ਦਾ ਹੀ ਮਨਾਇਆ ਜਾ ਰਿਹਾ। ਇਸ ਪਿੰਡ ਦੀ ਗੁਰੂ ਰਵਿਦਾਸ ਦੇ ਪ੍ਰਤੀ ਬਹੁਤ ਸ਼ਰਧਾ ਤੇ ਸਤਿਕਾਰ ਆ। ਸਾਡੇ ਪਿੰਡ ਦੀ ਬਹੁਤ ਵੱਡੀ ਯੂਨਿਟੀ ਆ।
ਜੀ
ਕੁਝ ਦਿਨ ਪਹਿਲਾਂ ਇੱਥੇ ਸਾਡੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਗੁਰੂ ਰਵਿਦਾਸ ਜੀ ਮਹਾਰਾਜ ਦੀ, ਉਹਨਾਂ ਨੇ ਪ੍ਰਭਾਤ ਫੇਰੀਆਂ ਵੀ ਕੱਢੀਆਂ।
ਜੀ, ਅੱਛਾ ਜੀ। ਕਿੰਨੇ ਕਿੰਨੇ ਦਿਨ ਤੱਕ ਪ੍ਰਭਾਤ ਫੇਰੀਆਂ ਜਾਰੀ ਰਹੀਆਂ?
ਲਗਭਗ ਛੇ ਦਿਨ ਪ੍ਰਭਾਤ ਫੇਰੀ ਚੱਲਦੀ ਰਹੀ, ਗੁਰੂ ਨੌ ਦਿਨ।
ਅੱਛਾ, ਨੌ ਦਿਨ।
ਉਹ ਉਹਦੇ ਵਿੱਚ ਸਾਡੇ ਪਿੰਡ ਦੇ ਇਕੱਲੇ ਇਕੱਲੇ ਬੱਚੇ ਨੇ, ਬੱਚੇ ਤੋਂ ਨੌਜਵਾਨ ਤੋਂ ਬਜ਼ੁਰਗ ਤੋਂ ਲੈ ਕੇ ਪ੍ਰਭਾਤ ਫੇਰੀ 'ਚ ਹਿੱਸਾ ਲਿਆ।
ਹੂੰ।
ਕਈ ਪੜਾਵਾਂ ਤੇ ਸਾਨੂੰ ਚਾਹ ਦਾ ਲੰਗਰ ਵੀ ਛਕਾਇਆ ਗਿਆ। ਗੁਰੂ ਸਾਹਿਬ ਲਈ ਸ਼ਰਧਾ ਤੇ ਸਤਿਕਾਰ ਬਹੁਤ ਭੇਟ ਕੀਤਾ ਗਿਆ।
ਇਹ ਜਿਹੜਾ ਨਗਰ ਕੀਰਤਨ ਹੈ ਫਿਰ ਬਿਲਾਸਪੁਰ ਦੇ ਪਿੰਡ ਦੇ ਵਿੱਚ ਹੀ ਮੂਵਮੈਂਟ ਘੁੰਮਦੇ ਆ ਜਾਂ ਆਲੇ ਦੁਆਲੇ ਪਿੰਡਾਂ ਵਿੱਚ ਵੀ ਜਾਂਦੇ ਆ?
ਮੈਨੂੰ ਇਹ ਦੱਸਣ 'ਚ ਖੁਸ਼ੀ ਬਹੁਤ ਖੁਸ਼ੀ ਮਿਲਦੀ ਆ, ਸਾਡੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਇਸ ਨਗਰ ਕੀਰਤਨ ਦਾ ਬਹੁਤ ਹੀ ਸਤਿਕਾਰ ਕੀਤਾ ਜਾਂਦਾ ਹੈ। ਸਭ ਤੋਂ ਸਾਨੂੰ ਜ਼ਿਆਦਾ ਪਿੰਡ ਨਾਲ ਦਾ ਪਿੰਡ ਜਹਾਂਗੀਰ ਹੈ, ਉੱਥੇ ਸਾਡੇ ਨਗਰ ਕੀਰਤਨ ਨੂੰ ਬਹੁਤ ਮਾਨ ਸਨਮਾਨ ਮਿਲਦਾ ਔਰ ਪਿੰਡ ਦੇ ਪੜ੍ਹੇ ਲਿਖੇ ਬੰਦੇ ਸਾਰੇ, ਚਾਹੇ ਕੋਈ ਗਜ਼ਟਡ ਅਫਸਰ ਹੋਵੇ, ਚਾਹੇ ਕੋਈ ਕਲਾਸ ਕਲਾਸ ਫੋਰ ਹੋਵੇ, ਕਲਾਸ ਵਨ ਹੋਵੇ, ਚਾਹੇ ਲੇਬਰ ਕਲਾਸ ਦਾ ਕੰਮ ਕਰਨ ਵਾਲਾ, ਕਿਉਂਕਿ ਗੁਰੂ ਰਵਿਦਾਸ ਜੀ ਨੇ ਦਬੇ ਕੁਚਲੇ ਲੋਕਾਂ ਲਈ, ਗਰੀਬ ਲੋਕਾਂ ਲਈ ਸਾਰੀ ਜ਼ਿੰਦਗੀ ਸੰਘਰਸ਼ ਕੀਤਾ। ਮੈਂ ਅੱਜ ਉਹਨਾਂ ਦਾ ਬਹੁਤ ਬਹੁਤ ਸਨਮਾਨ ਕਰਦਾ ਤੇ ਸਲੂਟ ਕਰਦਾ।
ਵਾਹ ਜੀ ਵਾਹ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸ਼ੁਕਰੀਆ, ਧੰਨਵਾਦ। ਤਾਂ ਸਾਨੂੰ ਕੋਟ ਕੋਟ ਸ਼ਬਦ ਖਤਮ ਹੋ ਜਾਂਦੇ ਆ, ਕਿਉਂਕਿ ਇਹਨਾਂ ਨੇ ਉਹ ਕੀਤਾ ਹੈ ਜੋ ਜ਼ਰੂਰਤ ਸੀ, ਜੋ ਜ਼ਰੂਰਤ ਸੀ। ਸੋ ਅੱਜ ਰਵਿਦਾਸ ਮਹਾਰਾਜ ਦੀ ਬੜੀ ਦਇਆ ਹੈ ਕਮਿਊਨਿਟੀ ਦੇ ਉੱਪਰ, ਪੂਰੇ ਸੰਸਾਰ ਦੇ ਉੱਪਰ, ਔਰ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਛੇ ਸੌ ਸੰਤਾਲੀਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਅੱਜ ਬਿਲਾਸਪੁਰ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ, ਸ਼ਰਧਾ ਦੇ ਨਾਲ, ਪਿਆਰ ਤੇ ਸਤਿਕਾਰ ਦੇ ਨਾਲ ਮਨਾਇਆ ਜਾ ਰਿਹਾ। ਮੇਰੇ ਨਾਲ ਕੁਝ ਭੈਣਾਂ ਵੀ ਜੁੜੀਆਂ ਨੇ। ਭੈਣ ਜੀ ਆਜੋ ਆਜੋ, ਡਰੋ ਨਾ। ਪਹਿਲਾਂ ਤਾਂ ਮੁਬਾਰਕਾਂ ਜੀ।
ਸਾਬਕਾ ਪੰਚ ਨੇ, ਸਾਬਕਾ ਪੰਚ।
ਅੱਛਾ, ਸਾਬਕਾ ਪੰਚ ਹੋ ਬੀਬੀ। ਭੈਣ ਜੀ ਨਾਮ ਕੀ ਹੈ?
ਸੁਖਵਿੰਦਰ ਕੌਰ ਜੀ।
ਸੁਖਵਿੰਦਰ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਕਿੰਨਾ ਕੁ ਸਹਿਯੋਗ ਹੈ ਸੰਗਤ ਦਾ?
ਬਹੁਤ ਜ਼ਿਆਦਾ ਸਹਿਯੋਗ ਆ ਜੀ, ਬਹੁਤ।
ਹਰ ਸਾਲ ਹੀ, ਹਰ ਸਾਲ।
ਹਰ ਸਾਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਸਾਡਾ ਬਾਬਾ ਜੀ।
ਵਾਏ ਵਾਹ ਜੀ, ਇਹ ਉਹਦੀ ਬਖਸ਼ਿਸ਼ ਹੈ।
ਹਾਂਜੀ,
ਜਿਹੜਾ ਸੱਚੇ ਦਿਲੋਂ ਇੱਕ ਕਦਮ ਪੱਟੇਗਾ ਉਹ ਦਸ ਕਦਮ ਅੱਗੇ ਆਉਂਦਾ ਹੈ।
ਹਾਂਜੀ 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 ਜਿਵੇਂ ਐਤਕੀ ਇੰਨਾ ਇਕੱਠ ਹੈ, ਅੱਗੇ ਨਾਲੋਂ ਦੁੱਗਣਾ ਹੋਏਗਾ ਬਹੁਤ।
ਔਰ ਵਾਹ ਜੀ ਵਾਹ, ਅਸੀਂ ਦੇਖ ਰਹੇ ਹਾਂ, ਅਸੀਂ ਆਪ ਖੁਦ ਬਹੁਤ ਪ੍ਰਭਾਵਿਤ ਹੋ ਰਹੇ ਹਾਂ।
ਹਾਂਜੀ ਹਾਂਜੀ ਹਾਂ,
ਛੋਟੇ ਛੋਟੇ ਬੱਚੇ, ਬੀਬੀਆਂ, ਭੈਣਾਂ ਬੜੇ ਸਤਿਕਾਰ ਦੇ,
ਬਹੁਤ ਸਤਿਕਾਰ, ਬਹੁਤ ਜ਼ਿਆਦਾ। ਸਾਡੇ ਗੁਰੂ ਨੂੰ ਇੰਨਾ ਮਾਣ ਸਨਮਾਨ ਦਿੱਤਾ ਜਾ ਰਿਹਾ ਸਾਰੇ ਪੂਰੀ ਆਲ ਇੰਡੀਆ 'ਚ,
ਬਹੁਤ ਪੂਰੇ ਪੂਰੇ ਸੰਸਾਰ ਦੇ ਵਿੱਚ, ਪੂਰੇ ਸੰਸਾਰ।
ਪੂਰੇ ਪੂਰੇ।
ਤੁਹਾਡਾ ਕੀ ਨਾਮ ਹੈ ਭੈਣ ਜੀ?
ਹਰਮਿੰਦਰ ਕੌਰ।
ਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਖਾਸ ਦਿਨ ਤੇ? ਭੈਣ ਜੀ ਖੜੇ ਰਹੋ, ਖੜੇ ਰਹੋ
ਨਹੀਂ, ਅਹ, ਪਹਿਲਾਂ ਤਾਂ ਭਗਤ ਰਵਿਦਾਸ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ।
ਜੀ।
ਹਾਂਜੀ, ਬਸ ਸੱਚੇ ਪਾਤਸ਼ਾਹ ਏਦਾਂ ਹੀ ਤਰੱਕੀਆਂ ਬਖਸ਼ੇ, ਐਵੇਂ ਹੀ ਖੁਸ਼ੀਆਂ ਸਾਰੇ ਲੋਕ ਏਦਾਂ ਹੀ ਮਨਾਉਂਦੇ ਰਹਿਣ ਇਕੱਠੇ ਹੋ ਕੇ।
ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਹੀ ਖੁਸ਼ੀਆਂ ਮਨਾਉਂਦੇ ਰਹਿਣ ਔਰ ਤਰੱਕੀ ਬਖਸ਼ੇ। ਤੁਹਾਡਾ ਕੀ ਨਾਮ ਹੈ ਵੀਰ ਜੀ?
ਆਪਣਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਅੱਜ ਦੇ ਜਨਮ ਦੇ ਗੁਰੂ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ।
ਮੁਬਾਰਕ ਮਹਾਰਾਜ ਤੁਹਾਨੂੰ ਬਹੁਤ ਬਹੁਤ ਜੀ।
ਕਿਸ ਤਰ੍ਹਾਂ ਹਰ ਸਾਲ ਹੀ ਇਸ ਤਰ੍ਹਾਂ ਮਤਲਬ ਹੁੰਦਾ ਹੈ ਜਾਂ ਹਰ ਸਾਲ ਹੀ?
ਹਾਂ ਜੀ ਹਾਂ, ਹਰ ਸਾਲ ਹੀ, ਹਰ ਸਾਲ ਹੀ।
ਲੰਗਰ ਪਾਣੀ ਦਾ ਇੰਤਜ਼ਾਮ ਕਿੱਥੇ ਕੀਤਾ ਜਾਂਦਾ ਹੈ?
ਲੰਗਰ ਪਾਣੀ ਦਾ ਥਾਂ ਥਾਂ ਲੰਗਰ ਲੱਗੇ ਹੋਏ ਨੇ ਜੀ, ਥਾਂ ਥਾਂ ਲੰਗਰ ਲੱਗੇ ਹੋਏ ਨੇ।
ਅਲੱਗ ਅਲੱਗ ਅਲੱਗ। ਵਾਹ ਜੀ ਵਾਹ।
ਹਾਂ,
ਇਹ ਸਮਾਪਤੀ ਹੁਣ ਕਿੱਥੇ ਹੋ ਰਹੀ ਹੈ ਫਿਰ?
ਸਮਾਪਤੀ ਆਊਗਾ ਗੁਰਦੁਆਰਾ ਸਾਹਿਬ ਜੀ, ਹਾਂ, ਬਾਬਾ ਰਵਿਦਾਸ ਜੀ ਦੇ।
ਗੁਰਦੁਆਰਾ ਸਾਹਿਬ ਹੀ। ਬਿਲਕੁਲ ਜੀ ਬਿਲਕੁਲ। ਦੇਖੋ, ਪਿਆਰ ਤੇ ਮੁਹੱਬਤ ਦਾ ਪ੍ਰਤੀਕ ਹੈ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ, ਔਰ ਕਿੰਨੀ ਸ਼ਰਧਾ ਤੇ ਕਿੰਨੇ ਪਿਆਰ ਦੇ ਨਾਲ, ਕਿੰਨੀ ਸ਼ਰਧਾ ਤੇ ਕਿੰਨੇ ਪਿਆਰ ਦੇ ਨਾਲ ਦੇਖੋ ਸਿੰਘ ਸਾਹਿਬਾਨ ਪੂਰੀ ਤਰ੍ਹਾਂ ਡਟੇ ਹੋਏ ਨੇ ਔਰ ਸਤਿਕਾਰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਬਹੁਤ ਅੱਛੀ ਗੱਲ ਹੈ। ਵੀਰ ਜੀ ਕੀ ਨਾਮ ਹੈ ਤੁਹਾਡਾ? ਆ ਜਾਓ ਆ ਜਾਓ ਆ ਜਾਓ।
ਫੌਜ ਚੋਂ ਰਿਟਾਇਰ ਹੋਏ ਨੇ।
ਹਾਂ, ਮੈਨੂੰ ਲੱਗ ਹੀ ਰਿਹਾ। ਇਹ ਕੀ ਨਾਮ ਹੈ?
ਮੇਰਾ ਨਾਮ ਜੀ ਸਿੰਦਰਪਾਲ ਸਿੰਘ।
ਸ਼ਿੰਦਰਪਾਲ ਜੀ, ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ।
ਤੁਹਾਨੂੰ ਤੇ ਪੂਰੀ ਨਗਰ ਦੀ ਸੰਗਤਾਂ ਨੂੰ, ਪੂਰੀ ਦੁਨੀਆ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਆ ਜਾਓ ਆ ਜਾਓ, ਹੌਲੀ ਹੌਲੀ ਵਾਧੇ ਵੀ ਚੱਲੀਏ। ਮੈਂ ਦੇਖ ਰਿਹਾ ਬੜੇ ਅੱਛੇ ਪ੍ਰਬੰਧ ਕਰ ਰਹੇ ਹੋ ਤੁਸੀਂ
ਇਹ ਤਾਂ ਮਹਾਰਾਜ ਦੀ ਕਿਰਪਾ ਜੀ, ਜੋ ਸੰਗਤ ਮਿਲ ਕੇ ਪੂਰਾ ਨਗਰ ਸਾਂਝ ਕਰ ਗਿਆ, ਪੂਰਾ ਨਗਰ ਮਿਲ ਕੇ।
ਜੀ। ਇਹ ਕਿੱਥੋਂ ਕਿੱਥੋਂ ਸ਼ੁਰੂ ਹੁੰਦਾ, ਫਿਰ ਇਹਦੀ ਸਮਾਪਤੀ ਕਿੱਥੇ ਹੈ?
ਇਹ ਗੁਰਦੁਆਰਾ ਭਗਤ ਰਵਿਦਾਸ ਸਾਹਿਬ ਤੋਂ ਸ਼ੁਰੂ ਹੋ ਕੇ ਪੂਰੇ ਨਗਰ ਦੀ ਪਰਿਕਰਮਾ ਕਰਕੇ ਸਾਡਾ ਨਗਰ ਔਰ ਨਾਲ ਨਗਰ ਜਹਾਂਗੀਰ, ਉਸ ਤੋਂ ਬਾਅਦ ਵਾਪਸੀ।
ਜੀ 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 ਜੀ। ਇਹ ਬਿਲਾ ਇਹ ਬਿਲਾਸਪੁਰ ਪਿੰਡ ਹੈ, ਡਿਸਟ੍ਰਿਕਟ ਲੁਧਿਆਣੇ ਚ ਆਉਂਦਾ,
ਹਾਂਜੀ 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 ਲੁਧਿਆਣਾ ਔਰ ਹਲਕਾ ਪਾਇਲ ਦੇ ਵਿੱਚ ਆਉਂਦਾ ਜੀ।
ਪਾਇਲ ਦੇ ਵਿੱਚ ਆਉਂਦਾ। ਔਰ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰਚੰਦ ਜੱਸਲ ਸਾਹਿਬ ਵੀ ਤੁਰੇ ਹੋਏ ਨੇ। ਤੇ ਜੱਸਲ ਸਾਹਿਬ, ਮੁਬਾਰਕਾਂ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ।
ਸਾਰੀ ਹੀ ਸੰਗਤ ਨੂੰ ਬਿਲਾਸਪੁਰ ਦੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਇਹ ਪ੍ਰਕਾਸ਼ ਦਿਹਾੜਾ ਜਿਹੜਾ ਆ, ਬਹੁਤ ਹੀ ਚਾਵਾਂ ਮਲਾਰਾਂ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ। ਸੋ POSU-NAMA ਦੀ ਟੀਮ ਜਿਹੜੀ ਇੱਥੇ ਪਹੁੰਚੀ ਆ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ, ਇਹ ਸਾਰੇ ਹੀ ਸਰੋਤਿਆਂ ਤੱਕ ਸਾਰੇ ਹੀ ਇਸ ਨਗਰ ਕੀਰਤਨ ਦਿਖਾ ਰਹੀ ਹੈ। ਸੋ ਮੇਰੀ ਵੱਲੋਂ ਸਾਰੇ ਹੀ ਸੰਗਤ ਨੂੰ ਲੱਖ ਲੱਖ ਮੁਬਾਰਕ।
ਔਰ ਨਿਰਮਲ ਸਿੰਘ ਜੀ, ਨਿਰਮਲ ਸਿੰਘ ਜੀ, ਤੁਹਾਡੀ ਬਦੌਲਤ ਅੱਜ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੁਹਾਨੂੰ ਵੀ ਸਤਿਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਇੱਥੇ ਆ ਕੇ ਬਹੁਤ ਵਧੀਆ ਸਾਡਾ ਸਾਥ ਦਿੱਤਾ। ਮੇਰੇ ਯਾਰ ਦੋਸਤ ਆ ਨਿਰਮਲ ਸਿੰਘ ਜੀ, ਡਿਫੈਂਸ ਮਹਿਕਮੇ ਦੇ ਵਿੱਚ ਡੀਪੀਡੀਓ ਰਿਟਾਇਰ ਹੋਇਆ, ਇਹਨਾਂ ਦੇ ਵਿਸ਼ੇਸ਼ ਸੱਦੇ ਤੇ ਇੱਥੇ ਪਹੁੰਚੇ ਆਪਾਂ।
ਜੀ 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 ਬਿਲਕੁਲ ਜੀ ਬਿਲਕੁਲ।
ਮੈਂ ਪ੍ਰਧਾਨ ਜੀ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜੀ,
ਪ੍ਰਧਾਨ ਸਾਹਿਬ ਆਓ ਮੇਰੇ ਵੀਰ ਪ੍ਰਧਾਨ ਜੀ, ਖਾਲਸਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਜੀ।
ਇਹ ਹਰ ਸਾਲ ਹੀ ਸਤਿਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਇਸੇ ਤਰ੍ਹਾਂ ਹੀ ਮਨਾਇਆ ਜਾਂਦਾ?
ਹਾਂਜੀ, ਇਸ ਤਰ੍ਹਾਂ ਹੀ ਧੂਮ ਧਾਮ ਨਾਲ ਮਨਾਉਂਦੇ ਆ ਜੀ। ਬਹੁਤ,
ਬਹੁਤ ਆਨੰਦ ਆਇਆ ਜੀ, ਇਹ ਪੂਰਾ ਦੇਖ ਕੇ ਬਹੁਤ ਆਨੰਦ ਆਇਆ।
ਹਾਂਜੀ, ਬਹੁਤ ਸ਼ਰਧਾ ਨਾਲ।
ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤ ਨੂੰ ਵਧਾਈ ਦੇਣੀ ਚਾਹੁੰਦੇ ਆ ਜੀ ਵੀ ਜਿਹੜੀ ਇੰਨੀ ਸੰਗਤ ਸਾਡੇ ਨਾਲ ਜੁੜਦੀ ਆ, ਮਾਣ ਸਤਿਕਾਰ ਕਰਦੀ ਆ ਸਾਡਾ ਬਹੁਤ ਜ਼ਿਆਦਾ।
ਜੀ,
ਠੀਕ ਹੈ ਜੀ, ਬਹੁਤ ਬਹੁਤ ਵਧਾਈ ਦਿੰਦੇ ਆ ਜੀ।
ਤੁਸੀਂ ਕਿਰਪਾਲ ਸਿੰਘ ਜੀ, ਵਾਹ ਜੀ ਵਾਹ, ਸਰਪੰਚ ਦੀ ਚੋਣ ਲੜ ਚੁੱਕੇ ਹੋ।
ਇਹ ਕਿਰਪਾਲ ਸਿੰਘ ਜੀ ਨੇ ਸਰਪੰਚ ਦੀ ਚੋਣ ਲੜ ਚੁੱਕੇ ਨੇ। ਹਾਂਜੀ,
ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ ਅੱਜ ਦੇ ਦਿਨ।
ਬਹੁਤ ਬਹੁਤ ਮੁਬਾਰਕਾਂ ਸਾਰੇ ਦੇਸ਼ ਨੂੰ ਜੀ, ਬਹੁਤ ਬਹੁਤ ਧੰਨਵਾਦ।
ਅੱਜ ਕਿਸ ਤਰ੍ਹਾਂ ਪੂਰੇ ਪਿੰਡ ਦੇ ਵਿੱਚ ਨਗਰ ਕੀਰਤਨ ਜਾਏਗਾ ਸਰ?
ਹਾਂਜੀ, ਸਾਰੇ ਪਿੰਡ ਦੇ ਵਿੱਚ ਆ ਰਿਹਾ ਜੀ, ਸਾਰੇ ਪਿੰਡ ਦੇ ਵਿੱਚ ਜਾ ਰਿਹਾ ਤੇ ਸਾਡੇ ਨਾਲ ਦਾ ਪਿੰਡ ਜਹਾਂਗੀਰ ਹੈ, ਸਾਡਾ ਬਹੁਤ ਮਾਣ ਸਤਿਕਾਰ ਕਰ ਰਹੇ ਨੇ।
ਜੀ ਜੀ,
ਜਿੱਥੇ ਵੀ ਜਾਂਦੇ ਆ, ਕੋਈ ਪੂੜੀਆਂ ਵਾਲਾ, ਕੋਈ ਛੋਲਿਆਂ ਵਾਲਾ, ਕੋਈ ਦਾ।
ਜੋ ਵੀ ਸ਼ਰਧਾ ਹੈ ਕਿਸੇ ਵੀ ਤਰ੍ਹਾਂ ਦੀ ਹੈ।
ਹਾਂ ਜੀ, ਹਾਂ ਜੀ, ਹਾਂ ਜੀ। ਬਹੁਤ
ਅੱਛਾ, ਫਿਰ ਇਹ ਕਿੰਨੇ ਸਾਲਾਂ ਤੋਂ ਤੁਸੀਂ ਇਸ ਤਰ੍ਹਾਂ ਦਾ ਦ੍ਰਿਸ਼ ਜਿਹੜਾ ਦੇਖਦੇ ਆ ਰਹੇ ਹੋ?
ਸਾਡੇ ਬਚਪਨ ਤੋਂ ਇਹੀ ਕੁਝ ਚੱਲ ਰਿਹਾ ਜੀ। ਪਹਿਲਾਂ ਰੇਹੜੀਆਂ ਤੇ ਚੱਲਦੇ ਸੀਗੇ ਜੀ ਬ- ਬੁੱਢੇ, ਤੇ ਉਦੋਂ ਬਾਅਦ ਟਰਾਲੀਆਂ ਚੱਲ ਪਈਆਂ ਜੀ।
ਜੀ ਜੀ ਜੀ, ਮਤਲਬ ਸਮੇਂ ਦੇ ਮੁਤਾਬਕ ਸਾਰਾ ਕੁਝ ਬਦਲੀ ਜਾ ਰਿਹਾ।
ਹਾਂ ਜੀ, ਹੁਣ ਸਾਡੇ ਸਾਧਨ ਮਹਾਰਾਜ ਕਿਰਪਾ ਕਰਦੇ ਸਾਡੇ ਆਪਦੇ ਸਾਧਨ ਹੋ ਗਏ ਜੀ।
ਜੀ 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 ਬਿਲਕੁਲ ਦੋਸਤੋ, ਇਹ ਪਿਆਰ ਹੈ, ਸਤਿਕਾਰ ਹੈ।
ਹਾਂਜੀ।
ਔਰ ਅਸੀਂ ਇੱਕ ਵਾਰ ਫਿਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਔਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਲੁਧਿਆਣਾ ਨਿਰਮਲ ਸਿੰਘ ਜੀ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਸਤਿਕਾਰ ਤੇ ਸਨਮਾਨ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਬਿਲਾਸਪੁਰ ਪਿੰਡ ਦੱਸਿਆ ਜਾ ਰਿਹਾ ਵੀ ਕੁਝ ਪਤਵੰਤੇ ਸੱਜਣਾ ਵੱਲੋਂ ਕਿ ਸਵਰਗੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਦਾ ਇਹ ਮਤਲਬ ਅਸਲੀ ਪਿੰਡ ਹੈ। ਅਸੀਂ ਤਾਂ ਪਿੰਡ ਕੋਈ ਹੋਰ ਹੀ ਸਮਝਦੇ ਰਹੇ, ਪਰ ਅੱਜ ਪਤਾ ਲੱਗਾ ਕਿ ਇਹ ਉਹਨਾਂ ਦਾ ਅਸਲੀ ਪਿੰਡ ਹੈ। ਇਸੇ ਪਿੰਡ ਦੇ ਵਿੱਚੋਂ ਹੀ ਉਹਨਾਂ ਨੇ ਸਭ ਤੋਂ ਪਹਿਲਾਂ ਪੰਚੀ ਦੀ ਚੋਣ ਲੜੀ ਔਰ ਦੇਖ ਲਓ ਦੇ ਪੂਰੇ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਆਪਣੀਆਂ ਸੇਵਾਵਾਂ ਦਿੱਤੀਆਂ। ਸੋ
ਇਸ ਸ਼ੁਭ ਮੌਕੇ ਤੇ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉਸ ਦੇ ਨਾਲ ਹੀ ਸਰਦਾਰ ਸਰਦਾਰ ਫਕੀਰ ਚੰਦ ਜੱਸਲ ਜੀ ਦਾ ਤਹਿ ਦਿਲੋਂ ਮਾਨ ਸਨਮਾਨ ਸਤਿਕਾਰ ਤੇ ਜੀ ਆਇਆਂ ਕਹਿੰਦਾ। ਇਹਨਾਂ ਨੇ ਇਹ ਇੰਨੀ ਵੱਡੀ ਡਾਕਟਰ ਬੀ ਆਰ AMBADKar ਸਾਹਿਬ ਦੇ ਆਦੇਸ਼ਾਂ, ਨਿਰਦੇਸ਼ਾਂ, ਇੰਡੀਅਨ ਕਨਸਟੀਟਿਊਸ਼ਨ ਦੇ ਬੇਸ ਤੇ ਇਹ ਸਾਡੇ ਦਬੇ ਕੁਚਲੇ ਸਮਾਜ ਦੀ ਸੇਵਾ ਕਰ ਰਹੇ ਨੇ। ਮੈਂ ਇਹਨਾਂ ਦਾ ਬਹੁਤ ਸਨਮਾਨ ਕਰਦਾ ਔਰ ਧੰਨਵਾਦ ਕਰਦਾ, ਜਿਨ੍ਹਾਂ ਨੇ ਇੰਨੇ ਰਜੇਵਿਆਂ ਦੇ ਵਿੱਚੋਂ ਮੇਰੇ ਛੋਟੇ ਜਿਹੇ ਮੈਸੇਜ ਦੇਣ ਤੇ ਇਸ ਬਿਲਾਸਪੁਰ ਦੇ ਵਿੱਚ ਬਹੁਤ ਹੀ ਤੇਜ਼ੀ ਨਾਲ, ਬਹੁਤ ਹੀ ਛੇਤੀ ਪਹੁੰਚ ਕੇ ਸਾਡਾ ਮਾਣ ਵਧਾਇਆ ਔਰ ਬਹੁਤ ਪੜ੍ਹੇ ਲਿਖੇ ਇਨਸਾਨ ਨੇ, ਸਾਡੇ ਸਮਾਜ ਦੀ ਦਬੇ ਕੁਚਲੇ ਲੋਕਾਂ ਦੀ ਸੇਵਾ ਕਰਦੇ ਨੇ, ਉਹਨਾਂ ਦੀ ਆਵਾਜ਼ ਉਠਾਉਂਦੇ ਨੇ। ਜੇ ਮੈਂ ਕਹਾਂ ਡਾਕਟਰ ਬੀ ਆਰ AMBADKar ਦੀ ਆਵਾਜ਼ ਨੂੰ, ਗੁਰੂ ਰਵਿਦਾਸ ਜੀ ਮਹਾਰਾਜ ਦੀ ਆਵਾਜ਼ ਨੂੰ, ਉਹਨਾਂ ਦੇ ਸਿੱਖਿਆਵਾਂ ਤੇ ਚੱਲਦੇ ਹੋਏ ਸਾਡੇ ਸਮਾਜ ਦੀ ਸੇਵਾ ਕਰਦੇ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦਾ ਅਤੇ ਇਸ ਸੇਵਾ ਲਈ ਇਹ ਜੋ ਜੋ ਸੇਵਾ ਨਿਰ- ਅਹ ਇਹ ਸੈਲਫਲੈਸ ਸਰਵਿਸ ਕਰ ਰਹੇ ਨੇ, ਮੈਂ ਚਾਹੁੰਦਾ ਕਿ ਐਸੇ ਤਰ੍ਹਾਂ ਹੀ ਕਰਦੇ ਰਹਿਣ। ਇਹਨਾਂ ਨੂੰ ਪਰਮਾਤਮਾ ਚੰਗੀ ਸਿਹਤ ਦੇਵੇ ਔਰ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਕਰਦਾ। Thank you very much.
ਔਰ ਦੋਸਤੋ, ਬਹੁਤ ਵਧੀਆ ਗੱਲਾਂ ਕੀਤੀਆਂ ਮੇਰੇ ਵੀਰ ਨੇ ਔਰ POSU-NAMA ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਅੱਜ ਦਾ ਪੂਰਾ ਜਿਹੜਾ ਦ੍ਰਿਸ਼ ਹੈ ਇਹ ਤੁਸੀਂ YouTube ਤੇ ਜਾ ਕੇ POSU-NAMA, ਜਿਹੜਾ ਕਿ ਆਲਰੇਡੀ ਲੋਗੋ ਦੇ ਉੱਪਰ ਨਜ਼ਰ ਆ ਰਿਹਾ, ਇਸ ਨੂੰ ਸਬਸਕ੍ਰਾਈਬ ਕਰ ਦਿਓ, ਇਸ ਵੀਡੀਓ ਨੂੰ ਲਾਈਕ ਕਰ ਦਿਓ ਔਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਅਪਡੇਟ ਜਿਹੜੀ ਪੂਰੀ ਦੁਨੀਆ ਤੱਕ ਤੁਹਾਡੇ ਪਿੰਡ ਦੀ, ਪਿੰਡ ਬਿਲਾਸਪੁਰ, ਡਿਸਟ੍ਰਿਕਟ ਲੁਧਿਆਣਾ, ਹਲਕਾ ਪਾਇਲ ਦੀ ਜਿਹੜੀ ਹੈ ਉਹ ਦੁਨੀਆ ਦੇ ਕੋਨੇ-ਕੋਨੇ ਤੇ ਪਹੁੰਚ ਸਕੇ। ਸੋ ਬਲਜੋਤ ਸਿੰਘ ਜੀ, ਦੱਸਿਆ ਜਾ ਰਿਹਾ ਇਹਨਾਂ ਦੇ ਬਾਰੇ ਜੋ ਮੈਨੂੰ ਹੁਣ ਖਬਰ ਹੈ ਕਿ ਸਭ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਜਿਹੜੀ ਪ੍ਰਭਾਤ ਫੇਰੀ ਕੱਢੀ ਗਈ ਸੀ ਉਹ ਇਹਨਾਂ ਦੀ ਪ੍ਰੇਰਣਾ ਸਦਕਾ, ਔਰ ਇਹਨਾਂ ਨੇ ਕਿਸ ਤਰ੍ਹਾਂ ਆਪਣੇ ਨਾਲ ਦੇ ਸਾਥੀਆਂ ਨੂੰ ਹੌਲੀ-ਹੌਲੀ ਜੋੜ ਜਗੋ ਕੇ ਉਹ ਪ੍ਰਭਾਤ ਫੇਰੀਆਂ ਦਾ ਦੌਰ ਸ਼ੁਰੂ ਕੀਤਾ ਹੈ, ਜਿਸ ਦੀ ਸੱਚਮੁੱਚ ਇਸ ਏਰੀਏ ਦੇ ਵਿੱਚ ਜ਼ਰੂਰਤ ਸੀ। ਸ਼ੁਰੂ ਸ਼ੁਰੂ ਵਿੱਚ ਮੁਸ਼ਕਲਾਂ ਤੇ ਜ਼ਰੂਰ ਆਈਆਂ ਹੋਣਗੀਆਂ।
ਹਾਂਜੀ ਹਾਂਜੀ ਸ਼ੁਰੂ ਸ਼ੁਰੂ ਵਿੱਚ ਮੁਸ਼ਕਿਲ ਆਈਆਂ, ਜਦੋਂ ਕਿ ਇੱਕ ਪਹਿਲੇ ਦਿਨ ਤੋਂ ਹੀ ਸਾਡੇ ਨਾਲ ਪੂਰਾ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਤੇ ਪੂਰਾ ਸਹਿਯੋਗ ਮਿਲਿਆ।
ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ ਸੀਗਾ ਵੀਰ ਜੀ ਤੁਹਾਡੇ ਵੀ ਪ੍ਰਭਾਤ ਫੇਰੀਆਂ ਹੋਣੀਆਂ ਚਾਹੀਦੀਆਂ?
ਸਾਡੇ ਮੇਰੇ ਨਾਨਕੇ ਪਿੰਡ ਅੱਬੂਵਾਲ ਵਿਖੇ ਪ੍ਰਭਾਤ ਫੇਰੀਆਂ ਚੱਲਦੀਆਂ ਸੀਗੀਆਂ, ਉਦੋਂ ਉੱਥੇ ਜਾ ਕੇ ਪਹਿਲਾਂ ਦੇਖਿਆ ਕਿਸ ਤਰ੍ਹਾਂ ਕਰਦੇ ਆ, ਫਿਰ ਆਪਣੇ ਪਿੰਡ ਵਿੱਚ ਸ਼ੁਰੂ ਕੀਤਾ ਉਸੇ ਤਰ੍ਹਾਂ।
ਜੀ। ਅੱਛਾ, ਮੈਨੂੰ ਇਹ ਵੀ ਗੱਲ ਦੱਸੋ ਕਿ ਸ਼ੁਰੂ ਚ ਕਿਹੜੀਆਂ ਮੁਸ਼ਕਲਾਂ ਆਈਆਂ, ਕਿਹਨਾਂ ਕਿਹਨਾਂ ਦੋਸਤਾਂ ਨੇ ਤੁਹਾਡਾ ਫੇਰ ਸਾਥ ਦਿੱਤਾ ਔਰ ਅੱਜ ਪ੍ਰਭਾਤ ਫੇਰੀਆਂ ਦਾ ਦੌਰ ਜਿਹੜਾ ਪੂਰੇ ਏਰੀਏ ਦੇ ਵਿੱਚ ਹੈ?
ਸ਼ੁਰੂ ਸ਼ੁਰੂ ਵਿੱਚ ਪਹਿਲਾਂ ਤਾਂ ਮਹਾਰਾਜ ਅੱਗੇ ਅਰਦਾਸ ਕੀਤੀ, ਮਹਾਰਾਜ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕੀਤੀ ਤੇ ਸੰਗਤ ਦਾ ਸੁਬਹ ਸੁਬਹ ਸਹਿਯੋਗ ਮਿਲਿਆ ਤੇ ਉਸ ਤੋਂ ਬਾਅਦ ਸ- ਪੂਰਾ ਰਸ ਭਰਨਾ, ਜਿਵੇਂ ਇੱਕ ਨਗਰ ਕੀਰਤਨ ਭਰਿਆ ਉਸ ਤਰ੍ਹਾਂ ਪੂਰਾ ਅਹ, ਜੋਸ਼, ਪੂਰੇ ਜੋਸ਼ ਨਾਲ ਰਸ ਸੰਗਤ ਦਾ ਭਰਿਆ ਰਹਿੰਦਾ ਸੀ।
ਹੈ। ਅੱਛਾ, ਇਹ ਵੀਰ ਜੀ ਉਹ ਵੀ ਦੱਸੋ ਕਿ ਸਭ ਤੋਂ ਪਹਿਲਾਂ ਪਿੰਡ ਵਿੱਚ ਕਿਹਨਾਂ ਦੇ ਘਰ ਪ੍ਰਭਾਤ ਫੇਰੀ ਗਈ ਸੀ ਜਦੋਂ ਤੁਸੀਂ ਫਿਰ ਮੋਟੀਵੇਟ ਕੀਤਾ?
ਸਭ ਤੋਂ ਪਹਿਲਾਂ ਆਪਣੇ ਰਾਜੂ ਫੌਜੀ ਕੇ ਘਰ ਪ੍ਰਭਾਤ ਫੇਰੀ ਗਈ ਸੀ।
ਹਾਏ, ਅੱਛਾ, ਉਹਨਾਂ ਨੇ ਕਿੰਨਾ ਕੁ ਸਤਿਕਾਰ ਕੀਤਾ ਸੀ ਤੁਹਾਡਾ?
ਉਹਨਾਂ ਨੇ ਸਭ ਤੋਂ ਪਹਿਲਾਂ ਸਾਡਾ ਪੂਰਾ ਸਹਿਯੋਗ ਅ, ਸਹਿ- ਸਰਕਾਰ ਕੀਤਾ, ਸਾਨੂੰ ਘਰ ਵਿੱਚ ਬੁਲਾ ਕੇ ਚਾਹ ਸਮੋਸਿਆਂ ਦੀ ਸੇਵਾ ਕੀਤੀ ਸੀ।
Very good, very good. ਦੋਸਤੋ, ਮੈਨੂੰ ਫਖਰ ਹੈ ਇਸ ਵੀਰ ਤੇ। ਸਤਿਗੁਰ ਮੇਰੇ ਕੋਲ, I can't explain it, ਮੈਂ ਬਿਆਨ ਨਹੀਂ ਕਰ ਸਕਦਾ ਕਿੰਨਾ ਬੀੜਾ ਚੱਕਿਆ। ਜਦੋਂ ਕੱਲ ਨੂੰ ਇਸ ਪਿੰਡ ਦਾ ਇਤਿਹਾਸ ਲਿਖਿਆ ਜਾਏਗਾ, ਜੇ ਮੇਰੀ ਗੱਲ ਯਾਦ ਰੱਖਣਾ ਦੋਸਤੋ, ਇਸ ਨੌਜਵਾਨ ਦਾ ਜ਼ਿਕਰ ਜ਼ਰੂਰ ਹੋਏਗਾ, ਕਿਉਂਕਿ ਅੱਜ ਇਹਨਾਂ ਨੇ ਪ੍ਰਭਾਤ ਫੇਰੀਆਂ ਜਿਹੜੀਆਂ ਇਹਨਾਂ ਤੋਂ ਪਹਿਲਾਂ ਕਦੇ ਨਾਨਕਿਆਂ ਦੇ ਜਾਂ ਰਿਸ਼ਤੇਦਾਰੀ ਵਿੱਚ ਕਦੇ ਦੇਖੀਆਂ ਸੀ, ਉਹ ਕਿਤੇ ਨਾ ਕਿਤੇ ਪ੍ਰਭਾਵਿਤ ਜਿਹੜਾ ਸੀਗਾ ਉਹ ਸਾਰਾ ਕੁਝ ਦੇਖ ਕੇ ਹੋਇਆ ਔਰ ਪਿੰਡ ਦੇ ਵਿੱਚ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਸੋ POSU-NAMA YouTube channel ਵੱਲੋਂ ਇਸ ਵੀਰ ਨੂੰ, ਇਹਨਾਂ ਦੇ ਸਾਥੀਆਂ ਨੂੰ, ਪਿੰਡ ਵਾਸੀਆਂ ਨੂੰ ਜਿਨ੍ਹਾਂ ਨੇ ਇਹਨਾਂ ਦਾ ਸਹਿਯੋਗ ਦਿੱਤਾ ਹੈ, ਸਭ ਦਾ ਬਹੁਤ ਬਹੁਤ ਸ਼ੁਕਰੀਆ
ਇਹ ਇੱਕ ਗੁਰੂ ਮਹਾਰਾਜ ਦੀ ਬਹੁਤ ਵੱਡੀ ਕਿਰਪਾ ਆ। ਜਦੋਂ ਇਹੋ ਜਿਹੇ ਜੰਗ ਯੂਥ ਦੇ ਮਨਾਂ ਦੇ ਵਿੱਚ ਇਹ ਗੱਲ ਆਉਂਦੀ ਹੈ ਤੇ ਫਿਰ ਜਿਹੜੀ ਵਿਚਾਰਧਾਰਾ ਹੁੰਦੀ ਹੈ ਉਹਨੂੰ ਘਰ ਘਰ ਪਹੁੰਚਾਉਣ ਲਈ ਉਹਨਾਂ ਦਾ ਇੱਕ ਜਿਹੜਾ ਖੂਨ ਉਬਾਲਾ ਮਾਰਦਾ ਤੇ ਉਹਦੇ ਨਾਲ ਹੀ ਇਹ ਲੋਕ ਫਿਰ ਸਾਰੇ ਉੱਠਦੇ ਆ।
ਜੀ। ਹਾਂ ਹਾਂ
ਸੋ ਕਦੀ ਵੀ ਕੋਈ ਵੀ ਜਿਹੜੀ ਮੂਵਮੈਂਟ ਆ, ਉਹਨੂੰ ਜੇਕਰ ਕਿਸੇ ਸਿਖਰ ਤੇ ਲੈ ਕੇ ਜਾਣਾ ਤੇ ਉਹਦੇ ਵਿੱਚ ਯੂਥ ਦਾ ਰੋਲ ਬਹੁਤ ਵੱਡਾ ਹੁੰਦਾ।
ਜੀ, ਬਿਲਕੁਲ ਜੀ, ਬਿਲਕੁਲ।
ਸੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਵਿਚਾਰਧਾਰਾ ਆ, ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਆ, ਉਹਨੂੰ ਅੱਗੇ ਲਿਜਾਣ ਲਈ ਯੂਥ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਅਸੀਂ ਜੇ ਤੁਰੇ ਹੋਏ ਆ, ਅਸੀਂ ਸਾਡਾ ਤਾਂ ਕੋਈ ਜ਼ਿਆਦਾ ਦੇਰ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਦੁਨੀਆ ਦੇ ਉੱਤੋਂ ਜਾਣਾ ਹੀ ਅਲਟੀਮੇਟਲੀ।
ਹੂੰ ਹੂੰ ਬਿਲਕੁਲ ਬਿਲਕੁਲ ਸਰ
ਪਰ ਅਸੀਂ ਚਾਹੁੰਦੇ ਹਾਂ ਕਿ ਯੂਥ ਨੂੰ ਇੱਕ ਰਸਤਾ ਜ਼ਰੂਰ ਦੱਸ ਜਾਈਏ, ਕਿਉਂਕਿ ਰਸਤੇ ਦਾ ਹੀ ਭੁਲੇਖਾ, ਜਿੰਨੀ ਦੇਰ ਤੱਕ ਸਾਨੂੰ ਮਾਰਗ ਹੀ ਨਹੀਂ ਪਤਾ ਕਿ ਅਸੀਂ ਕਿਸ ਮਾਰਗ ਤੇ ਜਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਦਾ ਲਈ ਗੁਲਾਮੀ ਦੀਆਂ ਜੰਜੀਰਾਂ ਤੋੜਨੀਆਂ ਆ।
ਜੀ। ਅਜੇ ਰੁਕ ਜਾਓ ਅਜੇ, ਇਹਨਾਂ ਕੋਲ ਰੁਕ ਜਾਓ ਅਜੇ। ਹੂੰ
ਜਿਹੜਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਬਾਣੀ 'ਚ ਕਿਹਾ ਸੀ ਵੀ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਇੱਕ ਸੌ ਆਹੀ।
ਹੂੰ
ਸੋ ਉਹ ਪਾਤਸ਼ਾਹੀ ਕਿਹੜੀ ਆ, ਉਹ ਆਪਾਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ
ਸੋ ਮੈਂ ਇਸ ਬੱਚੇ ਨੂੰ ਇਹ ਗੱਲ ਕਹੂੰਗਾ ਕਿ ਜੇ ਸਮਾਂ ਹੋਵੇ ਤੇ ਪੱਚੀ ਤਰੀਕ ਨੂੰ AMBADKar ਊਰਜਾ ਭਵਨ ਪਟਿਆਲੇ ਬਾਰਨ ਦੇ ਵਿੱਚ ਜ਼ਰੂਰ ਪਹੁੰਚੋ, ਜਿੱਥੇ ਅਸੀਂ ਆਈਏਐਸ, ਪੀਸੀਐਸ ਤੇ ਹੋਰ ਕੰਪੀਟੀਟਿਵ ਐਗਜ਼ਾਮ ਲਈ ਕੋਚਿੰਗ ਸੈਂਟਰ ਦਾ ਤਿਆਰੀ ਕਰਵਾਉਣ ਲੱਗੇ ਹਾਂ।
ਹੂੰ ਬਿਲਕੁਲ। ਹੂੰ ਹੂੰ
ਉੱਥੇ ਨਾਲ ਦੀ ਨਾਲ ਜਿਹੜਾ ਭਵਨ ਦੀਆਂ ਬਾਕੀ ਸਹੂਲਤਾਂ ਚੱਲ ਰਹੀਆਂ, ਇਹ ਲੋਕਾਂ ਤੱਕ ਪਹੁੰਚਾਉਣਗੇ, ਲੋਕਾਂ ਨੂੰ ਪਤਾ ਲੱਗੂਗਾ ਵੀ ਕੀ ਕੁਛ ਹੋ ਰਿਹਾ ਆ।
ਜੀ
ਸੋ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਕਰਦੇ ਕਿ ਇਸੇ ਬੱਚੇ ਦੇ ਵਾਂਗ ਬਾਕੀ ਵੀ ਬੱਚੇ ਜਿਹੜੇ ਬਾਹਰ ਨਿਕਲਣਗੇ, ਉੱਠਣਗੇ, ਕਿਉਂਕਿ ਬੱਚਿਆਂ ਦੇ ਮੁੜ ਕੇ ਗੁਲਾਮੀ ਜਿਹੜੀ ਗਲਾਂ 'ਚ ਪੈ ਗਈ ਆ, ਇਹਦੇ ਲਈ ਅਸੀਂ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹਾਂ।
ਹੂੰ।
ਸੋ ਅਸੀਂ ਚਾਹੁੰਦੇ ਹਾਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਰਕੇ ਜਾਈਏ। ਸੋ ਸਤਿਗੁਰੂ ਰਵਿਦਾਸ ਮਹਾਰਾਜ ਦੇ ਇਸ ਗੁਰਪੁਰਬ ਦੇ ਉੱਤੇ, ਪ੍ਰਕਾਸ਼ ਦਿਹਾੜੇ ਦੇ ਉੱਤੇ ਜਿੱਥੇ ਮੈਂ ਸੰਗਤਾਂ ਨੂੰ ਵਧਾਈ ਦਿੰਦਾ, ਉੱਥੇ ਯੂਥ ਨੂੰ ਇਹ ਵੀ ਗੱਲ ਕਹਿਣਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਵਿਚਾਰਧਾਰਾ ਆ, ਜਿਹੜੀ ਬਾਣੀ ਦੇ ਵਿੱਚ ਉਹਨਾਂ ਨੇ ਸੰਦੇਸ਼ ਦਿੱਤੇ ਹੋਏ ਆ, ਉਹਨਾਂ ਨੂੰ ਜ਼ਰੂਰ ਮਨਾਂ ਦੇ ਵਿੱਚ ਬਿਠਾਈਏ, ਤਾਂ ਜਾ ਕੇ ਅਸੀਂ ਕੁਝ ਕਰ ਸਕਦੇ ਹਾਂ। ਸੋ ਸਾਰਿਆਂ ਨੂੰ ਇੱਕ ਵਾਰੀ ਫਿਰ ਇਸ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ।
ਸੋ ਦੋਸਤੋ, ਪੱਚੀ ਤਰੀਕ ਨੂੰ ਮਹਾਰਾਣੀ ਪਰਨੀਤ ਕੌਰ, ਜਿਨ੍ਹਾਂ ਨੇ AMBADKar ਊਰਜਾ ਭਵਨ ਨੂੰ ਆਪਣੇ ਫੰਡ ਦੇ ਵਿੱਚੋਂ ਵੀਹ ਲੱਖ ਰੁਪਏ ਦਿੱਤੇ ਨੇ, ਵੀਹ ਲੱਖ ਰੁਪਏ ਉਹਨਾਂ ਨੇ, ਔਰ ਜਿਸ ਦਾ ਨੀਂਹ ਪੱਥਰ ਜਿਹਦੇ ਵਿੱਚ ਆਈਏਐਸ, ਪੀਸੀਐਸ ਤੇ ਹੋਰ ਬਹੁਤ ਕੰਪੀਟੀਟਿਵ ਜਿਹੜੇ ਐਗਜ਼ਾਮ ਨੇ ਉਹਨਾਂ ਦੀ ਤਿਆਰੀ ਵਾਸਤੇ ਬਹੁਤ ਵੱਡੀ ਬਿਲਡਿੰਗ ਬਣੀ ਹੋਈ ਹੈ, ਉਹਦੇ ਉੱਪਰ ਚੌਥੀ ਮੰਜ਼ਲ ਦਾ ਜਿਹੜਾ ਉਦਘਾਟਨ ਹੈ ਉਹ ਪੱਚੀ ਫਰਵਰੀ ਜਾਣੀ ਦਿਨ ਐਤਵਾਰ ਨੂੰ ਕਰਨ ਆ ਰਹੇ ਨੇ। ਔਰ ਅਸੀਂ ਇਸ ਪਿੰਡ ਨੂੰ, ਯੂਥ ਨੂੰ ਨਿਯੋਤਾ ਦਿੰਦੇ ਆ ਕਿ ਤੁਸੀਂ ਜ਼ਰੂਰ ਸੰਪਰਕ ਕਰੋ, ਸੰਪਰਕ ਕਰਕੇ ਉਸ ਦਿਨ ਜ਼ਰੂਰ ਆਓ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ।